Ludhiana ਦੇ ਵਾਰਡ ਨੰਬਰ ਤਿੰਨ 'ਚ ਕਲੋਨਾਈਜ਼ਰ ਦੀ ਗਲਤੀ ਕਾਰਨ ਗਲੀ ਦੀ ਸਮਰੱਥਾ ਘਟਣ ਤੇ ਇਲਾਕਾ ਨਿਵਾਸੀਆਂ ਦੇ ਵਿੱਚ ਰੋਸ ਦੇਖਣ ਨੂੰ ਮਿਲਿਆ। ਇਸ ਦੌਰਾਨ ਇਲਾਕਾ ਨਿਵਾਸੀਆਂ ਦੇ ਵੱਲੋਂ ਆਪਣੀ ਸਹਿਮਤੀ ਜਤਾਉਂਦੇ ਹੋਏ ਗਲੀ ਨੂੰ ਪੱਕਾ ਕਰਵਾਇਆ ਗਿਆ। ਇਸ ਮੌਕੇ ਇਲਾਕਾ ਨਿਵਾਸੀਆਂ ਨੇ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਇਸ ਗਲੀ ਦਾ ਨਕਸ਼ਾ ਬਾਈ ਫੁੱਟ ਦਾ ਹੈ, ਪਰ ਮਾਪਣ ਤੇ ਇਸ ਗਲੀ ਦੀ ਸਮਰੱਥਾ ਵੀਹ ਫੁੱਟ ਪੰਜ ਇੰਚ ਹੀ ਰਹਿ ਜਾਂਦੀ ਹੈ। ਉਹਨਾਂ ਕਿਹਾ ਕਿ ਇਲਾਕਾ ਨਿਵਾਸੀਆਂ ਦੇ ਵਿੱਚ ਰੋਸ ਦੇਖਦੇ ਹੋਏ ਆਪਸੀ ਘਰਾਂ ਵੱਲੋਂ ਸਹਿਮਤੀ ਜਤਾਈ ਗਈ ਤਾਂ ਕਿ ਪਿਛਲੇ ਲੰਮੇ ਸਮੇਂ ਤੋਂ ਨਾ ਪੱਕਾ ਹੋਣ ਵਾਲੀ ਗਲੀ ਨੂੰ ਪੱਕਾ ਕਰਵਾਇਆ ਜਾ ਸਕੇ।
ਵੀਰ ਜੀ, ਇੱਥੇ ਪ੍ਰੋਬਲਮ ਸੀਗੀ ਗਲੀਆਂ ਦੀ ਸਾਈਜ਼ ਦੀ, ਪਲਾਟਾਂ ਦੇ ਸਾਈਜ਼ ਦਾ ਥੋੜਾ ਰੌਲਾ ਸੀਗਾ ਤੇ ਅਖੀਰ ਤੇ ਆ ਕੇ ਜਿਹੜੀ ਆਪਸੀ ਸਾਰੇ ਮਹੱਲੇ ਵਾਲਿਆਂ ਨੇ ਬਹਿ ਕੇ ਗੱਲਬਾਤ ਕਰਕੇ ਆਪਣੀ ਜੋ ਪ੍ਰੋਬਲਮ ਸੀਗੀ ਉਹ ਅਸੀਂ ਸੌਰਟ ਆਊਟ ਕੀਤੀ ਆ। ਜੋ ਵੀ ਹੁਣ ਗਲੀ ਬਣੀ ਆ ਇਸ ਵੇਲੇ ਜਾਂ ਬਣ ਰਹੀ ਆ, ਜਿਹੜੀ ਵੀ ਜਿੰਨੀ ਕੁ ਵੀ ਬਣ ਰਹੀ ਆ, ਉਹ ਸਾਹਮਣੇ ਜਿਹੜੇ ਪਲਾਟ ਵਾਲਿਆਂ ਦਾ ਰੌਲਾ ਸੀਗਾ, ਉਹਨਾਂ ਨੂੰ ਨਾਲ ਲੈ ਕੇ ਉਹਨਾਂ ਨੂੰ ਸਹਿਮਤੀ ਦੇ ਵਿੱਚ ਸਾਰੇ ਨਗਰ ਨਿਵਾਸੀਆਂ ਨੇ ਤੇ ਅਸੀਂ ਮਹੱਲਿਆਂ ਨੇ ਆਪਣੀ ਗਲੀ ਦਾ ਸਾਈਜ਼ ਪੂਰਾ ਕਰਕੇ ਤੇ ਗਲੀ ਬਣਾ ਰਹੇ ਹਾਂ। ਨਕਸ਼ੇ ਦੇ ਵਿੱਚ ਸਰ ਗਲੀ ਬਾਈ ਫੁੱਟ ਸੀ, ਬਣ ਰਹੀ ਸੀ ਵੀਹ ਪੁਆਇੰਟ ਪੰਜ, ਠੀਕ ਹੈ ਜੀ। ਤੇ ਹੁਣ ਸਹਿਮਤੀ ਨਾਲ ਆਪਣੀ ਜਿਹੜੀ ਗਲੀ ਅਸੀਂ ਪੂਰੀ ਕਰ ਰਹੇ ਹਾਂ। ਬਸ ਆਪਸੀ ਰਜਾਮੰਦੀ ਹੋ ਗਈ ਜੀ। ਹੁਣ ਜਿੰਨੇ ਵੀ ਪਲਾਟ ਆਏ ਨਗਰ ਨਿਵਾਸੀ ਸੀਗੇ ਸਭ ਦੀ, ਹੁਣ ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੈਗਾ ਤੇ ਗਲੀ ਬਣਾਉਣ ਲੱਗੇ ਹਾਂ ਬਸ।
ਲੁਧਿਆਣਾ ਤੋਂ ਵਿਪਨ ਅਰੋੜਾ ਦੀ ਰਿਪੋਰਟ, S M Z News.